ਸਾਰੇ ਹੀ ਸਾਥੀਆਂ ਦਾ ਮੇਰੇ YouTube channel ਤੇ ਸਵਾਗਤ ਹੈ। ਦੋਸਤੋ, ਬ੍ਰੇਕਿੰਗ ਨਿਊਜ਼ ਹੈ, ਜੇਕਰ ਤੁਸੀਂ ਆਪਣੇ ਬੱਚਿਆਂ ਨੂੰ ਵਿਦੇਸ਼ ਵਿੱਚ ਪੜ੍ਹਾਈ ਲਈ ਭੇਜਣਾ ਚਾਹੁੰਦੇ ਹੋ ਅਤੇ ਤੁਹਾਡੇ ਕੋਲ ਲੋੜੀਂਦੇ ਫੰਡ ਨਹੀਂ ਹਨ, ਤਾਂ ਇਹ ਸਕੀਮ ਤੁਹਾਡੇ ਵਾਸਤੇ ਹੈ। ਜੇਕਰ ਤੁਹਾਡੇ ਪਰਿਵਾਰ ਦੀ ਸਾਲਾਨਾ ਆਮਦਨ ਅੱਠ ਲੱਖ ਰੁਪਏ ਤੋਂ ਘੱਟ ਹੈ, ਤਾਂ ਤੁਸੀਂ ਵੀ ਇਸ ਸਕੀਮ ਦਾ ਲਾਭ ਚੱਕ ਸਕਦੇ ਹੋ। ਤਾਂ ਦੋਸਤੋ, ਕੀ ਹੈ ਸਕੀਮ, ਇਸ ਬਾਰੇ ਡਿਟੇਲ ਵਿੱਚ ਗੱਲ ਕਰਨ ਤੋਂ ਪਹਿਲਾਂ ਜਿਹੜੇ ਵੀ ਦੋਸਤ ਮੇਰੇ ਚੈਨਲ ਨੂੰ ਪਹਿਲੀ ਵਾਰ ਦੇਖ ਰਹੇ ਨੇ, ਸਰਕਾਰੀ ਨੌਕਰੀ, ਪ੍ਰਾਈਵੇਟ ਨੌਕਰੀ, ਕੰਪੀਟੀਸ਼ਨ ਐਗਜ਼ਾਮ, ਰਿਜ਼ਲਟ, ਐਡਮਿਸ਼ਨ ਅਤੇ ਇਸ ਤੋਂ ਇਲਾਵਾ ਹੋਰ ਚੰਗੀ ਚੰਗੀ ਜਾਣਕਾਰੀ ਵਾਸਤੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਅਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਤਾਂ ਕਿ ਵਿਦੇਸ਼ ਜਾਣ ਦੇ ਚਾਹਵਾਨ ਗਰੀਬ ਬੱਚਿਆਂ ਲਈ ਸਰਕਾਰ ਦੀ ਜੋ ਸਕੀਮ ਹੈ, ਉਹਨਾਂ ਨੂੰ ਇਸ ਵਾਸਤੇ ਪਤਾ ਲੱਗ ਸਕੇ, ਕਿਉਂਕਿ ਪੋਰਟਲ ਓਪਨ ਹੋ ਚੁੱਕਾ ਹੈ। ਤੁਸੀਂ ਕਿਵੇਂ ਅਪਲਾਈ ਕਰ ਸਕਦੇ ਹੋ ਅਤੇ ਕਿਹੜੇ-ਕਿਹੜੇ ਪਰਿਵਾਰ ਇਸ ਘੇਰੇ ਦੇ ਵਿੱਚ ਆਉਂਦੇ ਹਨ ਜਿਨ੍ਹਾਂ ਨੂੰ ਇਸ ਸਕੀਮ ਦਾ ਲਾਭ ਦਿੱਤਾ ਜਾ ਸਕਦਾ ਹੈ। ਤਾਂ ਦੋਸਤੋ, ਆਓ ਚੱਲਦੇ ਹਾਂ ਵੀਡੀਓ ਵੱਲ, ਧਿਆਨ ਨਾਲ ਸੁਣਨਾ।
ਸਾਡੇ ਗਰੀਬ ਪਰਿਵਾਰਾਂ ਦੇ ਬੱਚੇ ਜੋ ਗ੍ਰੈਜੂਏਸ਼ਨ ਤੱਕ ਕਰ ਲੈਂਦੇ ਨੇ, ਪਰ ਉਸ ਤੋਂ ਬਾਅਦ ਉਚੇਰੀ ਸਿੱਖਿਆ ਹਾਸਲ ਕਰਨ ਦੇ ਲਈ ਬਾਹਰ ਜਾਣਾ ਚਾਹੁੰਦੇ ਆ, ਔਰ ਪੰਜਾਬ ਦੇ ਵਿੱਚ ਹੁਣ ਤੱਕ ਜੋ ਰਿਵਾਜ ਬਣਿਆ ਕਿ ਅਸੀਂ ਪਲੱਸ ਟੂ ਤੋਂ ਬਾਅਦ ਬੱਚਿਆਂ ਨੂੰ ਲੇਬਰ ਵਾਲੇ ਕੰਮਾਂ 'ਚ ਪਾ ਕੇ ਹੀ ਬਾਹਰ ਭੇਜਦੇ ਰਹੇ ਹਾਂ, ਪਰ ਇਹ ਸਕੀਮ ਹੈ ਜਿਹੜੀ ਉਹਨਾਂ ਬੱਚਿਆਂ ਨੂੰ ਮਿਲੇਗੀ ਜੋ ਪੜ੍ਹਨ ਜਾਣਗੇ ਔਰ ਉਚੇਰੀ ਸਿੱਖਿਆ ਹਾਸਲ ਕਰਨ ਜਾਣਗੇ। Overseas scholarship, ਇਹਦੇ ਵਿੱਚ ਐਸਸੀ ਬੱਚੇ ਹੋਣਗੇ, ਲੈਂਡਲੈਸ ਐਗਰੀਕਲਚਰ ਲੇਬਰਰਸ ਹੋਣਗੇ। ਇਹਦੇ ਵਿੱਚ ਅਸੀਂ ਉਹ ਪੇਰੈਂਟਸ ਜਿਨ੍ਹਾਂ ਦੀ ਸਾਲਾਨਾ ਆਮਦਨ ਅੱਠ ਲੱਖ ਤੋਂ ਥੱਲੇ ਹੈ, ਉਹਨਾਂ ਦੇ ਬੱਚਿਆਂ ਨੂੰ ਸਿਲੈਕਟ ਕਰਾਂਗੇ, ਔਰ ਜਿਨ੍ਹਾਂ ਬੱਚਿਆਂ ਦੇ ਡਿਗਰੀ ਵਿੱਚੋਂ ਮਾਰਕਸ ਜਿਹੜੇ ਆ ਉਹ ਸੱਠ ਪਰਸੈਂਟ ਆਏ ਆ, ਏਜ ਪੈਂਤੀ ਸਾਲ ਤੋਂ ਘੱਟ ਹੋਣੀ ਚਾਹੀਦੀ ਹੈ ਤੇ ਤੀਹ ਪਰਸੈਂਟ ਜਿਹੜਾ ਰਿਜ਼ਰਵੇਸ਼ਨ ਅਸੀਂ ਲੜਕੀਆਂ ਨੂੰ ਦੇਵਾਂਗੇ। ਇਸ ਦੇ ਵਿੱਚ ਉਹ ਪੋਰਟਲ ਹੈ ਜੋ ਓਪਨ ਕਰ ਦਿੱਤਾ ਗਿਆ ਹੈ, ਮੈਂ ਦੱਸਣਾ ਚਾਹਾਂਗੀ, ਔਰ W W W N O S M S J E dot G O V dot in ਤੇ ਜਾ ਕੇ ਤੁਸੀਂ ਇਹਦੀ ਡਿਟੇਲ ਵੀ ਲੈ ਸਕਦੇ ਹੋ। ਇਸ ਦੇ ਵਿੱਚ ਪੰਜ ਸੌ ਯੂਨੀਵਰਸਿਟੀਜ਼ ਜੋ ਦੁਨੀਆ ਭਰ ਦੀਆਂ ਉੱਚ ਕੋਟੀ ਦੀਆਂ ਯੂਨੀਵਰਸਿਟੀਜ਼ ਆ, ਉਹਨਾਂ ਦੇ ਪੂਰੇ ਨਾਮ ਮੈਂਸ਼ਨ ਹੋਣਗੇ ਕਿ ਕਿੱਥੇ ਤੁਸੀਂ ਐਡਮਿਸ਼ਨ ਲਓਗੇ ਤਾਂ ਇਸ ਸਕੀਮ ਦਾ ਫਾਇਦਾ ਮਿਲੇਗਾ। ਇਹਦੇ ਵਿੱਚ ਜੋ ਸਰਕਾਰ ਬੈਨੀਫਿਟ ਦੇਵੇਗੀ, ਵੀਜ਼ੇ ਦਾ ਖਰਚਾ, ਟਿਕਟਾਂ ਦਾ ਖਰਚਾ, ਟਿਊਸ਼ਨ ਫੀਸ, ਇਹ ਸਾਰਾ ਕੁਝ ਸਰਕਾਰ ਕਰੇਗੀ। ਔਰ ਇਸ ਤੋਂ ਬਿਨਾ ਐਨੂਅਲ ਮੇਨਟੇਨੈਂਸ allowance ਹੈ ਜਿਹੜਾ ਅਸੀਂ ਤੇਰਾਂ ਲੱਖ ਸਤਾਰਾਂ ਹਜ਼ਾਰ ਪਰ ਈਅਰ ਦਵਾਂਗੇ। ਤਿੰਨ ਸਾਲ ਹੈ ਤਾਂ ਤਿੰਨ ਸਾਲ ਦੇ ਲਈ, ਜੇ ਚਾਰ ਸਾਲ ਲਈ ਜਾ ਰਿਹਾ ਬੱਚਾ ਤਾਂ ਚਾਰ ਸਾਲ ਦੇ ਲਈ। ਇਸ ਤੋਂ ਬਿਨਾ ਕੰਟੀਜੈਂਸੀ allowance ਇੱਕ ਲੱਖ ਪੈਂਤੀ ਹਜ਼ਾਰ ਔਰ ਮੈਡੀਕਲ ਇੰਸ਼ੋਰੈਂਸ ਵੀ ਸਰਕਾਰ ਵੱਲੋਂ ਹੋਏਗੀ। ਸਾਡੇ ਗਰੀਬ ਪਰਿਵਾਰਾਂ ਦੇ ਬੱਚੇ ਜੋ ਗ੍ਰੈਜੂਏਸ਼ਨ ਤੱਕ ਕਰ ਲੈਂਦੇ ਨੇ, ਪਰ ਉਸ ਤੋਂ ਬਾਅਦ ਉਚੇਰੀ ਸਿੱਖਿਆ ਹਾਸਲ ਕਰਨ ਦੇ ਲਈ ਬਾਹਰ ਜਾਣਾ ਚਾਹੁੰਦੇ ਆ, ਔਰ ਪੰਜਾਬ ਦੇ ਵਿੱਚ ਹੁਣ ਤੱਕ ਜੋ ਰਿਵਾਜ ਬਣਿਆ ਕਿ ਅਸੀਂ ਪਲੱਸ ਟੂ ਤੋਂ ਬਾਅਦ ਬੱਚਿਆਂ ਨੂੰ ਲੇਬਰ ਵਾਲੇ ਕੰਮਾਂ 'ਚ ਪਾ ਕੇ ਹੀ ਬਾਹਰ ਭੇਜਦੇ ਰਹੇ ਹਾਂ, ਪਰ ਇਹ ਸਕੀਮ ਹੈ ਜਿਹੜੀ ਉਹਨਾਂ ਬੱਚਿਆਂ ਨੂੰ ਮਿਲੇਗੀ ਜੋ ਪੜ੍ਹਨ ਜਾਣਗੇ ਔਰ ਉਚੇਰੀ ਸਿੱਖਿਆ ਹਾਸਲ ਕਰਨ ਜਾਣਗੇ, Overseas scholarship. ਇਹਦੇ ਵਿੱਚ ਐਸਸੀ ਬੱਚੇ ਹੋਣਗੇ, ਲੈਂਡਲੈਸ ਐਗਰੀਕਲਚਰ ਲੇਬਰਰਸ ਹੋਣਗੇ। ਇਹਦੇ ਵਿੱਚ ਅਸੀਂ ਉਹ ਪੇਰੈਂਟਸ ਜਿਨ੍ਹਾਂ ਦੀ ਸਾਲਾਨਾ ਆਮਦਨ ਅੱਠ ਲੱਖ ਤੋਂ ਥੱਲੇ ਹੈ, ਉਹਨਾਂ ਦੇ ਬੱਚਿਆਂ ਨੂੰ ਸਿਲੈਕਟ ਕਰਾਂਗੇ ਔਰ ਜਿਨ੍ਹਾਂ ਬੱਚਿਆਂ ਦੇ ਡਿਗਰੀ ਵਿੱਚੋਂ ਮਾਰਕਸ ਜਿਹੜੇ ਆ ਉਹ ਸੱਠ ਪਰਸੈਂਟ ਆਏ ਆ, ਏਜ ਪੈਂਤੀ ਸਾਲ ਤੋਂ ਘੱਟ ਹੋਣੀ ਚਾਹੀਦੀ ਹੈ ਤੇ ਤੀਹ ਪਰਸੈਂਟ ਜਿਹੜਾ ਰਿਜ਼ਰਵੇਸ਼ਨ ਅਸੀਂ ਲੜਕੀਆਂ ਨੂੰ ਦੇਵਾਂਗੇ। ਇਸ ਦੇ ਵਿੱਚ ਉਹ ਪੋਰਟਲ ਹੈ ਜੋ ਓਪਨ ਕਰ ਦਿੱਤਾ ਗਿਆ ਹੈ, ਮੈਂ ਦੱਸਣਾ ਚਾਹਾਂਗੀ, ਔਰ W W W N O S M S J E dot G O V dot in ਤੇ ਜਾ ਕੇ ਤੁਸੀਂ ਇਹਦੀ ਡਿਟੇਲ ਵੀ ਲੈ ਸਕਦੇ ਹੋ। ਇਸ ਦੇ ਵਿੱਚ ਪੰਜ ਸੌ ਯੂਨੀਵਰਸਿਟੀਜ਼, ਜੋ ਦੁਨੀਆ ਭਰ ਦੀਆਂ ਉੱਚ ਕੋਟੀ ਦੀਆਂ ਯੂਨੀਵਰਸਿਟੀਜ਼ ਆ, ਉਹਨਾਂ ਦੇ ਪੂਰੇ ਨਾਮ ਮੈਂਸ਼ਨ ਹੋਣਗੇ ਕਿ ਕਿੱਥੇ ਤੁਸੀਂ ਐਡਮਿਸ਼ਨ ਲਓਗੇ ਤਾਂ ਇਸ ਸਕੀਮ ਦਾ ਫਾਇਦਾ ਮਿਲੇਗਾ। ਇਹਦੇ ਵਿੱਚ ਜੋ ਸਰਕਾਰ ਬੈਨੀਫਿਟ ਦੇਵੇਗੀ, ਵੀਜ਼ੇ ਦਾ ਖਰਚਾ, ਟਿਕਟਾਂ ਦਾ ਖਰਚਾ, ਟਿਊਸ਼ਨ ਫੀਸ, ਇਹ ਸਾਰਾ ਕੁਝ ਸਰਕਾਰ ਕਰੇਗੀ। ਔਰ ਇਸ ਤੋਂ ਬਿਨਾ ਐਨੂਅਲ ਮੇਨਟੇਨੈਂਸ allowance ਹੈ ਜਿਹੜਾ ਅਸੀਂ ਤੇਰਾਂ ਲੱਖ ਸਤਾਰਾਂ ਹਜ਼ਾਰ ਪਰ ਈਅਰ ਦਵਾਂਗੇ। ਤਿੰਨ ਸਾਲ ਹੈ ਤਾਂ ਤਿੰਨ ਸਾਲ ਦੇ ਲਈ, ਜੇ ਚਾਰ ਸਾਲ ਲਈ ਜਾ ਰਿਹਾ ਬੱਚਾ ਤਾਂ ਚਾਰ ਸਾਲ ਦੇ ਲਈ। ਇਸ ਤੋਂ ਬਿਨਾ ਕੰਟੀਜੈਂਸੀ allowance ਇੱਕ ਲੱਖ ਪੈਂਤੀ ਹਜ਼ਾਰ ਔਰ